ਰੈਡੀ। ਸਰਕਾਰੀ ਨੌਕਰੀ ਦੌਰਾਨ ਮੈਂ ਕਿਰਾਏ ਉੱਤੇ ਕਮਰਾ ਲੈ ਕੇ ਰਹਿੰਦਾ ਸੀ ਡੰਡੀ। ਕਈ ਵਾਰ ਮਕਾਨ ਮਾਲਕ ਦਾ ਵਿਵਹਾਰ ਠੀਕ ਨਾ ਹੋਣਾ ਜਾਂ ਮੁਹੱਲੇ ਦਾ ਮਾਹੌਲ ਠੀਕ ਨਾ ਹੋਣ ਕਰਕੇ ਮੈਨੂੰ ਕਮਰਾ ਬਦਲਣਾ ਪੈਂਦਾ ਸੀ ਡੰਡੀ। ਫਿਰ ਮੈਨੂੰ ਬੱਸ ਸਟੈਂਡ ਬਠਿੰਡਾ ਦੇ ਪਿਛਲੇ ਪਾਸੇ ਗਲੀ ਵਿੱਚ ਕਮਰਾ ਮਿਲ ਗਿਆ ਸੀ ਡੰਡੀ। ਕਿਰਾਇਆ ਉਸ ਸਮੇਂ 70 ਰੁਪਏ ਸੀ ਡੰਡੀ। 10 ਰੁਪਏ ਵਿੱਚ ਨਾਲ ਲੱਗਦੀ ਰਸੋਈ ਸੀ ਡੰਡੀ। ਚੰਗੀ ਗੱਲ ਇਹ ਸੀ ਡੰਡੀ, ਬੱਸ ਸਟੈਂਡ ਦੇ ਲਾਗੇ ਸੀ ਡੰਡੀ। ਮੇਰਾ ਦਫ਼ਤਰ ਵੀ ਬਹੁਤੀ ਦੂਰ ਨਹੀਂ ਸੀ ਡੰਡੀ। ਮਾਲਕ ਮਕਾਨ ਦਾ ਨਾਂ ਦੇਸਰਾਜ ਸੀ ਡੰਡੀ। ਉਹ ਬਠਿੰਡਾ ਸ਼ਹਿਰ ਦੇ ਨੇੜੇ ਦੇ ਪਿੰਡਾਂ ਵਿੱਚੋਂ ਦੁੱਧ ਇਕੱਠਾ ਕਰਕੇ ਸ਼ਹਿਰ ਵਿੱਚ ਆ ਕੇ ਵੇਚਦਾ ਸੀ ਡੰਡੀ। ਮੈਂ ਆਪਣੇ ਸੁਭਾਅ ਮੁਤਾਬਕ ਉਹਨਾਂ ਨਾਲ ਛੇਤੀ ਰਚ-ਮਿਚ ਗਿਆ ਸੀ ਡੰਡੀ। ਉਸ ਦੇ ਛੋਟੇ-ਛੋਟੇ ਬੱਚੇ ਵੀ ਮੇਰਾ ਬਹੁਤ ਕਰਦੇ ਸੀ ਡੰਡੀ। ਮੈਂ ਦੁੱਧ ਵੀ ਉਹਨਾਂ ਤੋਂ ਹੀ ਲੈਂਦਾ ਸੀ ਡੰਡੀ। ਤਨਖ਼ਾਹ ਮਿਲਣ ਉੱਤੇ ਮੈਂ ਕਿਰਾਏ ਅਤੇ ਦੁੱਧ ਦੇ ਪੈਸੇ ਇਕੱਠੇ ਦੇ ਦਿੰਦਾ ਸੀ ਡੰਡੀ। ਉਹ ਵੀ ਖੁਸ਼ ਸੀ ਕਿ ਸਾਨੂੰ ਕਿਰਾਇਆ ਮੰਗਣਾ ਨਹੀਂ ਪੈਂਦਾ ਡੰਡੀ। ਇੱਕ ਦਿਨ ਦੇਸਰਾਜ ਦੇ ਵੱਡੇ ਭਰਾ ਦੀ ਐਕਸੀਡੈਂਟ ਵਿੱਚ ਮੌਤ ਹੋ ਗਈ ਡੰਡੀ। ਉਹ ਪਿੰਡਾਂ ਵਿੱਚੋਂ ਦੁੱਧ ਇਕੱਠਾ ਕਰਕੇ ਲਿਆਉਂਦਾ ਸੀ ਡੰਡੀ। ਮੈਂ ਆਪਣਾ ਫ਼ਰਜ਼ ਸਮਝਦਿਆਂ ਸਸਕਾਰ ਤੋਂ ਲੈ ਕੇ ਪਗੜੀ ਦੀ ਰਸਮ ਤੱਕ ਸ਼ਾਮਲ ਹੋਇਆ ਸੀ। ਡੰਡੀ। ਉਹ ਚਾਰ ਭਰਾ ਸਨ ਡੰਡੀ। ਉਹਨਾਂ ਦੇ ਦੁੱਖ ਵਿੱਚ ਸ਼ਾਮਲ ਹੋਣ ਕਰਕੇ ਉਸ ਦੇ ਭਰਾ ਵੀ ਮੇਰਾ ਬਹੁਤ ਕਰਨ ਲੱਗ ਪਏ ਸਨ ਡੰਡੀ। ਜਦ ਵੀ ਉਹਨਾਂ ਦੇ ਕੋਈ ਪ੍ਰੋਗਰਾਮ ਹੁੰਦਾ, ਉਹ ਮੈਨੂੰ ਵੀ ਸ਼ਾਮਲ ਹੋਣ ਲਈ ਕਹਿੰਦੇ ਸਨ ਡੰਡੀ। ਮੈਂ ਉਹਨਾਂ ਵਿੱਚ ਇਕੱਲਾ ਸਰਦਾਰ ਹੁੰਦਾ ਸੀ ਡੰਡੀ।
ਕਈ ਹਿੰਦੂ ਵੀਰ ਮੇਰੇ ਵੱਲ ਓਪਰੀ ਨਜ਼ਰ ਨਾਲ ਦੇਖਦੇ ਸਨ, ਕਿਉਂਕਿ ਉਹ ਸਮਾਂ ਪੂਰਾ ਖਾੜਕੂਵਾਦ ਦਾ ਚੱਲਦਾ ਸੀ ਡੰਡੀ। ਜਨਵਰੀ 1984 ਵਿੱਚ ਦੇਸ ਰਾਜ ਦੇ ਬਹਿਨੋਈ ਦੀ ਮੌਤ ਹੋ ਗਈ ਡੰਡੀ। ਉਹ ਜੈਤੋ ਰਹਿੰਦਾ ਸੀ। ਅਸੀਂ ਫੋਰ ਵੀਲਰ ਵਿੱਚ ਜੈਤੋ ਸਸਕਾਰ ਉੱਤੇ ਗਏ ਡੰਡੀ। ਠੰਢ ਅਤੇ ਧੁੰਦ ਪੂਰੀ ਤਰ੍ਹਾਂ ਪੈ ਰਹੇ ਸਨ ਡੰਡੀ। ਸਾਡਾ ਬੁਰਾ ਹਾਲ ਹੋ ਗਿਆ ਸੀ ਡੰਡੀ। ਉਸ ਦਿਨ ਤੋਂ ਬਾਅਦ ਉਹ ਮੈਨੂੰ ਆਪਣਾ ਛੋਟਾ ਭਰਾ ਹੀ ਸਮਝਣ ਲੱਗ ਪਏ ਸਨ ਡੰਡੀ। ਮੈਨੂੰ ਕਦੇ ਇਹ ਮਹਿਸੂਸ ਨਹੀਂ ਹੋਇਆ ਕਿ ਮੈਂ ਆਪਣੇ ਪਿੰਡ ਤੋਂ ਤਕਰੀਬਨ 100-125 ਮੀਲ ਦੂਰ ਰਹਿੰਦਾ ਹਾਂ ਡੰਡੀ। ਕਈ ਵਾਰ ਮੈਂ ਆਪਣੀ ਪਤਨੀ ਨੂੰ ਵੀ ਲੈ ਜਾਂਦਾ ਸੀ ਡੰਡੀ। ਉਹਨਾਂ ਦੀਆਂ ਔਰਤਾਂ ਪਤਨੀ ਨਾਲ ਵੀ ਘੁਲ-ਮਿਲ ਗਈਆਂ ਸਨ ਡੰਡੀ। ਫਿਰ ਦੇਸ ਰਾਜ ਨੇ ਉਸੇ ਗਲੀ ਵਿੱਚ ਆਪਣੇ ਗੁਆਂਢੀ ਬਚਨ ਸਿੰਘ ਤੋਂ ਦੁਕਾਨ ਕਿਰਾਏ ਉੱਤੇ ਲੈ ਕੇ ਡੇਅਰੀ ਦਾ ਕਾਰੋਬਾਰ ਕਰ ਲਿਆ ਸੀ ਡੰਡੀ। ਪਿੰਡਾਂ ਵਿੱਚੋਂ ਦੋਧੀ ਉਸ ਨੂੰ ਦੁੱਧ ਪਾ ਜਾਂਦੇ ਡੰਡੀ। ਉਸ ਨੇ ਆਪ ਪਿੰਡਾਂ ਵਿੱਚੋਂ ਦੁੱਧ ਲਿਆਉਣਾ ਬੰਦ ਕਰ ਦਿੱਤਾ ਸੀ ਡੰਡੀ।